ਭਾਜੀ ਯਾਰ, ਤੁਸੀਂ ਇੱਥੇ ਆਪਣਾ Kapurthala ਵਿੱਚ ਬੜੀ ਲਾਲਾ ਲਾਲਾ ਕਰਾਈ ਜੇ ਮਹਾਰਾਜ, ਤੁਸੀਂ ਬਰਫੀ ਵਾਲੀ ਲੱਸੀ ਦੇਣ ਡੇ ਜੇ ਇੱਥੇ।
ਤੁਹਾਨੂੰ ਪਿਲਾਉਣੀ ਬਰਫੀ ਵਾਲੀ ਆ, ਪੇੜੇ ਵਾਲੀ ਪਿਲਾਤੀ ਬਹੁਤ ਵਾਰੀ।
ਉਹ ਭਾਜੀ, ਉਹ ਤੇ ਹੁੰਦੀ ਲੱਸੀ ਪੇੜੇ ਵਾਲੀ, ਬਰਫੀ ਵਾਲੀ ਹੁੰਦੀ ਨਹੀਂ ਆ।
ਮੈਂ ਕਿਹਾ ਤੁਹਾਨੂੰ ਹੁਣੇ ਬਣਾ ਕੇ ਪਿਲਾਉਣੀ, ਤੁਸੀਂ 2 ਮਿੰਟ ਦਿਓ ਬਸ। ਪੇੜੇ ਵਾਲੀ ਵੀ ਹੁੰਦੀ ਸਾਡੇ ਕੋਲ, ਬਰਫੀ ਦੋਵੇਂ ਤਰ੍ਹਾਂ ਦੀ ਹੁੰਦੀ ਆ, ਪਰ ਅੱਜ ਤੁਹਾਨੂੰ ਪਿਲਾਉਣੀ ਅਸੀਂ ਬਰਫੀ ਵਾਲੀ ਆ। ਆਹ ਦੇਖੋ, ਦੋ ਪੀਸ ਪਾਉਣ ਲੱਗੇ ਬਰਫੀ ਦੇ।
ਅੱਛਾ ਜੀ।
ਠੀਕ ਹੈ, ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮੈਸ਼ ਕਰਾਂਗੇ।
ਤੇ ਇਹ ਚੋਂ ਭਾਜੀ ਖੋਆ ਨਿਕਲੇਗਾ?
ਇਹ ਖੋਇਆ ਨਹੀਂ, ਪੇੜਿਆਂ ਵਾਲੀ ਚੋਂ ਖੋਇਆ ਕੱਢ ਕੇ ਪਿਲਾਵਾਂਗੇ, ਇਹਨੂੰ ਮੈਸ਼ ਕਰਕੇ ਪਿਲਾਵਾਂਗੇ ਤੁਹਾਨੂੰ।
ਅੱਛਾ ਜੀ।
ਮਜ਼ਾ ਆਊਗਾ ਪੂਰਾ।
ਵਾਹ ਬਈ ਵਾਹ, ਮਹਾਰਾਜ, ਅਸੀਂ ਪੀਤੀ ਨਹੀਂ ਜੇ ਅਜੇ ਤੱਕ, ਅਸੀਂ ਖੋਏ ਵਾਲੀ ਪੀਤੀ ਆ
ਮੈਂ ਕਿਹਾ ਤੁਸੀਂ 2 ਮਿੰਟ ਦਿਓ, ਹੁਣੇ ਮੁੰਡੇ ਕੋਲ ਤੁਹਾਨੂੰ ਹੁਣੇ ਪੂਰਾ ਨਲਕਾ ਲਾ ਕੇ ਦਵਾਂ।
ਤੁਹਾਡੀ ਚਰਚਾ ਸੁਣ ਕੇ ਆਏ ਆ Kapurthala ਵਿੱਚ।
ਮੈਂ ਕਿਹਾ ਤੁਸੀਂ 2 ਮਿੰਟ ਦਿਓ, ਤੁਹਾਨੂੰ ਪੀ ਕੇ ਵੀ ਮਜ਼ਾ ਆਏਗਾ।
ਇਹ ਟੇਸਟ ਭਾਜੀ ਕਿੱਦਾਂ ਦਾ ਹੋਊਗਾ? ਬਰਫੀ ਪਾਈ ਕਿਹੜੀ ਆ, ਰੋਸਟਡ ਕਿ ਦੂਜੀ ਆ?
ਇਹ ਭਾਈ ਪਲੇਨ ਵਾਲੀ।
ਪਲੇਨ ਬਰਫੀ?
ਹਾਂ, ਚਿੱਟੀ ਬਰਫੀ ਭਾਈ।
ਲਓ ਜੀ, ਚੈੱਕ ਕਰੋ ਇੱਧਰ ਬਰਫੀ ਵਾਲੀ ਲੱਸੀ ਜਿਹੜੀ ਉਹ ਬਣ ਰਹੀ ਜੇ, ਪੇੜੇ ਵਾਲੀ ਤਾਂ ਆਪਾਂ ਬੜੀ ਵਾਰੀ ਪੀਤੀ ਆ।
ਭਾਜੀ, ਤੁਹਾਡੀ ਲੱਸੀ ਦੀ ਖਾਸੀਅਤ ਕੀ ਹੈਗੀ ਭਾਜੀ?
ਤੁਸੀਂ ਕਹਿੰਦੇ ਬੰਦੇ ਨੂੰ ਨੀਂਦ ਨਹੀਂ ਆਉਂਦੀ, ਨੀਂਦ ਨਹੀਂ ਆਉਂਦੀ। ਹੁਣ ਤੁਹਾਨੂੰ ਇੱਕ ਗਲਾਸ ਪਿਲਾਵਾਂਗੇ, ਦੇਖਿਓ ਸੁੱਤਾ ਹੀ ਜਾਊਗਾ, ਜਿੱਥੇ ਮਰਜ਼ੀ ਦਿੱਲੀ ਤੱਕ ਲੈ ਜਿਓ। ਅੱਛਾ। ਸਾਡੇ ਕੋਲ ਭੇਜੋ ਤੁਸੀਂ ਲੱਸੀ ਪਿਲਾਉਣ ਨੂੰ।
ਜਿਹਨੂੰ ਨੀਂਦ ਨਾ ਆਉਂਦੀ ਹੋਵੇ।
ਮੈਂ ਕਿਹਾ ਗਰੰਟੀ ਆ, ਲੱਸੀ ਪੀ ਕੇ ਨਾ ਨੀਂਦ ਆਊ, ਫੇਰ ਗੱਲ ਕਰਿਓ।
ਕਿਆ ਬਾਤ ਹੈ ਭਾਜੀ।
ਹੁਣੇ 5 ਮਿੰਟ ਦਿਓ ਬਸ, ਬਣ ਗਈ ਹੈ।
ਠੀਕ ਹੈ ਜੀ। ਇਹ ਭਾਜੀ ਕਿੰਨੇ ਸਾਲ ਤੋਂ ਤਿਆਰ ਕਰਦੇ ਪਏ ਜੀ?
ਇਹ ਭਾਈ ਸ਼ੁਰੂ ਤੋਂ ਹੀ ਕਰਦੇ, ਦਾਦੇ ਟਾਈਮ ਤੋਂ, ਪੜਦਾਦੇ ਟਾਈਮ ਤੋਂ, ਸ਼ੁਰੂ ਤੋਂ ਹੀ।
ਠੀਕ ਆ ਜੀ। ਤੇ ਇਹ ਭਾਜੀ ਕੀ ਐਡ ਕਰਦੇ ਜੀ ਇਹ 'ਚ?
ਇਹ ਭਾਈ ਉਹ ਦਹੀਂ ਪਾਇਆ।
ਵਾਹ ਬਈ ਵਾਹ।
ਭਾਜੀ, ਕਿੰਨਾ ਟਾਈਮ ਲੱਗਣਾ ਇਹ ਹੋਰ?
ਹੋ ਗਈ, ਹੋ ਗਈ ਤਿਆਰ।
ਹੋ ਗਈ ਰੈਡੀ ਭਾਜੀ?
ਹੋ ਗਈ, ਹੋ ਗਈ। ਹੁਣ ਭਾਜੀ ਮਲਾਈ ਪਾਉਣ ਲੱਗੇ ਆਪਾਂ।
ਭਾਈ, ਗਲਤੀ ਲੱਗ ਗਈ ਤੁਹਾਨੂੰ।
ਕੀ ਹੋਇਆ?
ਲੱਸੀ ਤੋਂ ਬਾਅਦ ਪਾਈ ਦੀ ਮਲਾਈ।
ਆਪਾਂ ਭਾਈ ਪਹਿਲਾਂ ਪਾ ਦੇਣੀ, ਕੋਈ ਗੱਲ ਨਹੀਂ।
ਭਾਜੀ, ਡਬਲ ਤੇ ਨਹੀਂ ਪਾਉਂਦੇ?
ਕੋਈ ਗੱਲ ਨਹੀਂ, ਆਪਾਂ ਡਬਲ ਪਾ ਦੇਣੀ।
ਥੱਲੇ ਵੀ ਤੇ ਉੱਪਰ ਵੀ?
ਉੱਪਰ ਵੀ ਤੇ ਥੱਲੇ ਵੀ।
ਵਾਹ ਬਈ। ਇਹ ਭਾਜੀ ਜਿੰਨੀ ਤੁਸੀਂ ਮਲਾਈ ਪਾਤੀ ਜੇ ਮਹਾਰਾਜ, ਨੀਂਦ ਤੇ ਆਉਣੀ ਆਉਣੀ ਆ ਜੀ।
ਆਪਾਂ ਲੱਸੀ ਪਾਉਂਦੇ ਪਹਿਲਾਂ, ਤੇ ਦੇਖੋ ਨਾ ਫਿਰ ਉੱਤੇ ਆ ਲਓ ਜੀ, ਕਰੋ ਸਟਾਰਟ।
ਵਾਹ ਬਈ ਵਾਹ। ਮਹਾਰਾਜ ਕਰੋ ਚੈੱਕ ਬਈ, ਇਹ ਆ ਗਈ ਜੇ ਬਰਫੀ ਵਾਲੀ ਲੱਸੀ। ਐ ਸੰਘਣੀ ਆ ਭਾਜੀ ਬਿਲਕੁਲ।
ਭਾਈ ਪੀ ਕੇ ਦੱਸਿਓ ਮੈਨੂੰ।
ਅੱਛਾ, ਫਿਰ ਤਾਂ ਮਲਾਈ ਆਏਗੀ ਉੱਤੇ ਹੀ।
ਹਾਂ ਹਾਂ, ਫਿਰ ਤਾਂ ਆਊਗੀ ਡਬਲ ਮਲਾਈ।
ਮਹਾਰਾਜ ਤੁਸੀਂ ਬਹਿ ਜਾ ਬਹਿ ਜਾ ਕੰਡੇ, ਕਿਤੇ ਵੀਡੀਓ ਕਰਕੇ ਤਾਂ ਨਹੀਂ ਭਾਜੀ ਪਾਉਂਦੇ?
ਨਹੀਂ ਨਹੀਂ ਭਾਜੀ, ਉਦਾਂ ਵੀ ਆਉਂਗੇ, ਉਦਾਂ ਵੀ ਐਂ ਹੀ ਪਏਗੀ, ਜਦੋਂ ਮਰਜ਼ੀ ਆਓ।
ਸਹੀ ਹੈ ਜੀ।
ਹੁਣ ਪੀ ਕੇ ਦੇਖੋ ਤੁਸੀਂ, ਆ ਲਓ ਜੀ।
ਤੇ ਇਹ ਭਾਜੀ ਲੱਸੀ ਦਾ ਰੇਟ ਕੀ ਜੇ?
ਇਹ ਭਾਜੀ 120 ਰੁਪਏ ਦੀ ਹੈ।
ਆਪਣਾ ਪੀਣ ਵਾਸਤੇ ਜੇ ਕਿਸੇ ਨੇ ਆਉਣਾ ਹੋਵੇ, ਕਿਹੜੀ ਜਗ੍ਹਾ ਤੇ ਆਵੇ ਭਾਜੀ?
Kapurthala ਵਿੱਚ ਇੱਕ ਹੀ ਬਾਜ਼ਾਰ ਆ ਤੇ ਇੱਕ ਹੀ ਦੁਕਾਨ ਆ ਜਿੱਥੇ ਪੇੜਿਆਂ ਵਾਲੀ ਤੇ ਬਰਫੀ ਬੁਰਫੀ ਵਾਲੀ ਲੱਸੀ ਮਿਲਦੀ ਆ।
ਅੱਛਾ।
ਹੋਰ ਨਹੀਂ Kapurthala ਚੋਂ ਕਿਤੋਂ ਮਿਲਣੀ। ਇਹ ਤੁਸੀਂ ਹੁਣ ਪੀ ਕੇ ਤੁਸੀਂ ਦੱਸਣਾ ਹੈ।
ਤੇ ਇਹਦੇ ਨਾਲ ਦਾ ਟੇਸਟ ਵੀ ਕਿਤੇ
ਮੈਂ ਕਿਹਾ ਇਹ ਮੈਂ ਨਹੀਂ ਦੱਸਣਾ, ਇਹ ਤੁਸੀਂ ਦੱਸਣਾ।
ਇਹ ਭਾਜੀ ਤੁਹਾਡੀ ਜਿਹੜੀ ਬਰਫੀ ਵਾਲੀ ਲੱਸੀ, ਇਹ ਕਾਪੀਆਂ ਵੱਜਣ ਡਹਿ ਪੈਣੀਆਂ ਜੇ।
ਕੋਈ ਗੱਲ ਨਹੀਂ, ਆਪਾਂ ਓਰੀਜਨਲ ਓਰੀਜਨਲ ਹੀ ਹੁੰਦਾ ਹੈ।
ਠੀਕ ਹੈ ਜੀ। ਉਹ ਜੀ ਤਿਆਰ ਕਰ ਦਿੱਤੀ ਜੇ ਭਾਜੀ ਨੇ ਹੁਣ ਬਰਫੀ ਵਾਲੀ ਲੱਸੀ। ਮਹਾਰਾਜ, ਪੇੜੇ ਵਾਲੀ ਤੇ ਆਪਾਂ ਬੜੀ ਵਾਰੀ ਪੀਤੀ ਜੇ, ਤੁਹਾਨੂੰ ਵਿਖਾਈਆਂ ਵੀਡੀਓ ਕਾਫੀ, ਤੇ ਪਹਿਲੀ ਵਾਰੀ ਪੀਣ ਲੱਗੇ ਜੇ ਬਰਫੀ ਵਾਲੀ ਲੱਸੀ। ਤੇ ਮਲਾਈ ਭਾਜੀ ਨੇ ਇੱਧਰ ਦੇਖੋ ਪੂਰੀ ਲੋਡਡ ਪਾਈ ਆ, ਤੇ ਥੱਲੇ ਗਲਾਸ ਦੇ ਵੀ ਪਹਿਲੋਂ ਮਲਾਈ ਪਾਈ ਆ, ਫਿਰ ਲੱਸੀ ਪਾ ਕੇ ਉੱਪਰ ਵੀ ਇਹਨਾਂ ਨੇ ਮਲਾਈ ਪਾਈ ਆ। ਤੇ ਬਾਕੀ ਹੁਣ ਚੈੱਕ ਕਰਕੇ ਦੱਸਦੇ ਆ ਵੀ ਕਿਵੇਂ ਦਾ ਟੇਸਟ ਵਾ।
ਭਾਜੀ, ਕਿੱਦਾਂ ਦਾ ਸਵਾਦ ਲੱਗਾ?
ਭਾਜੀ ਪੂਰੀ ਮੈਂ ਕਿਹਾ ਵੀ ਧੰਨ ਧੰਨ ਕਰਾਈ ਜੇ ਭਾਜੀ ਨੇ, ਪੂਰੀ ਜੈ ਜੈਕਾਰ ਕਰਾਈ ਜੇ ਇੱਥੇ ਕਪੂਰਥਲੇ ਦੇ ਵਿੱਚ। ਤੇ ਲੱਸੀ ਮਹਾਰਾਜ ਪੂਰੀ ਜ਼ਬਰਦਸਤ ਜੇ। ਤੇ ਬਾਕੀ ਤੁਸੀਂ ਵੀ ਇੱਥੇ ਜਿਹੜੇ ਕਪੂਰਥਲੇ ਵਾਲੇ ਆ ਤੇ ਜਿਹੜੇ ਵੀਰ ਬਾਹਰ ਵਾ, ਜਿਹੜੇ ਇੱਥੇ ਮੇਨ ਆਉਂਦੇ ਕਪੂਰਥਲੇ ਦੇ ਵਿੱਚ, ਤੇ ਜਰੂਰ ਇੱਥੇ ਆ ਕੇ ਤੁਸੀਂ ਭਾਜੀ ਹੋਰਾਂ ਦੀ ਸ਼ਾਪ ਤੇ ਇੱਥੇ ਆ ਕੇ ਲੱਸੀ ਪੀ ਕੇ ਜਾ ਸਕਦੇ। ਐਡਰੈਸ ਭਾਜੀ ਨੇ ਤੁਹਾਨੂੰ ਵੀਡੀਓ ਵਿੱਚ ਦੱਸਿਆ ਤੇ ਜਰੂਰ ਇੱਥੇ ਆ ਕੇ ਤੁਸੀਂ ਭਾਜੀ ਦੀ ਸ਼ਾਪ ਤੇ ਰੌਣਕਾਂ ਲਾਓ। ਤੇ ਬਾਕੀ ਵੀਡੀਓ ਵੇਖ ਕੇ ਦੱਸਿਓ ਕਿਵੇਂ ਦੀ ਲੱਗੀ ਹੈ, ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਉਹ ਤਾਂ ਪੀਤੀ ਹੈ ਤੁਸੀਂ ਲੱਸੀ ਇਹਨਾਂ ਦੀ?
ਹਾਂਜੀ।
ਕਿਵੇਂ ਦੀ ਹੁੰਦੀ ਆ?
ਬਹੁਤ ਸਵਾਦ।
ਪੂਰੀ ਸਵਾਦ ਹੁੰਦੀ ਆ। ਰੋਜ਼ ਆਉਂਦੇ ਜੇ?
ਹਾਂਜੀ।
ਤੇ ਕੀ ਆਪਣਾ ਕਪੂਰਥਲੇ ਵਾਲਿਆਂ ਨੂੰ ਕੀ ਕਹੋਗੇ ਵੀ ਇੱਥੇ ਆਓ?
Kapurthala ਸ਼ਹਿਰ ਵਿੱਚ ਬਹੁਤ ਜ਼ਿਆਦਾ ਲੋਕ ਆਓ ਔਰ ਲੱਸੀ ਪੀ ਕੇ ਜਾਓ।
ਠੀਕ ਹੈ ਜੀ।